ਇਹ ਡੀਪ ਡਿਜ਼ਾਈਨ ਹੈ, ਇਹ ਡੀਪ ਸਰਕਾਰ ਦਾ, ਡੀਪ ਸਟੇਟ ਦਾ, ਇਹ ਨਵੀਂ ਕਿਸਮ ਦਾ ਇੱਕ ਅੱਤਵਾਦ ਹੈ ਜਿਹੜਾ ਤੁਹਾਡੇ ਲੋਕਾਂ ਦੇ ਝੋਲੀ ਦੇ ਵਿੱਚ ਪਾਇਆ ਜਾ ਰਿਹਾ ਹੈ। ਇਹ ਇਕੱਲੀ ਤੁਹਾਡੀ ਜ਼ਮੀਨ ਨਹੀਂ ਹਥਿਆਉਣ ਲੱਗੇ ਸੀ, ਇਹ ਤੁਹਾਡਾ ਵਿਰਸਾ ਲੁੱਟਣ ਲੱਗੇ ਸੀ। ਇਹ ਲੋਕ ਤੁਹਾਡਾ ਵਿਰਸਾ, ਤੁਹਾਡਾ ਕਲਚਰ ਖਤਮ ਕਰਨ ਲੱਗੇ ਸੀ। ਇੱਕ ਨਵੀਂ ਨਸਲ ਕੁਸ਼ੀ ਤੁਹਾਡੀ ਹੋਣ ਲੱਗੀ ਸੀ। ਜੇ ਲੈਂਡ ਪੂਲਿੰਗ ਪਾਲਿਸੀ ਨੂੰ ਮੈਂ ਇੱਕ ਨਵਾਂ ਘੱਲੂਘਾਰਾ ਕਹਿ ਦਵਾਂ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਦਿੱਤਾ ਗਿਆ ਸੀ, ਤਾਂ ਇਹਦੇ ਵਿੱਚ ਕੋਈ ਵੀ ਅਤਕਥਨੀ ਨਹੀਂ ਹੋ ਸਕਦੀ। ਸਾਨੂੰ ਇਹ ਕਿਹੜੇ ਪਾਸੇ ਉਲਝਾਉਂਦੇ ਨੇ? ਸਾਨੂੰ ਜਾਤ ਪਾਤ ਦੇ ਵਿੱਚ ਉਲਝਾ ਦਿੰਦੇ ਨੇ ਲੋਕ, ਇਹ ਸਾਨੂੰ ਨਸਲਾਂ ਦੇ ਵਿੱਚ ਉਲਝਾਉਂਦੇ ਨੇ। ਇੱਕ ਪਾਸੇ ਗੱਲ ਕਰਦੇ ਨੇ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਵੋ, ਤੇ ਦੂਜੇ ਪਾਸੇ ਇਹਨਾਂ ਨੇ ਆਪਣੀਆਂ ਪਾਰਟੀਆਂ ਦੇ ਵਿੱਚ ਕੋਈ ਕਿਸੇ ਬਰਾਦਰੀ ਦਾ ਪ੍ਰਧਾਨ ਲਾਇਆ ਵਾ ਹੁੰਦਾ, ਕੋਈ ਕਿਸੇ ਬਰਾਦਰੀ ਦਾ ਪ੍ਰਧਾਨ ਲਾਇਆ ਵਾ ਹੁੰਦਾ, ਕੋਈ ਕਿਸੇ ਬਰਾਦਰੀ ਦਾ ਪ੍ਰਧਾਨ ਲਾਇਆ ਵਾ ਹੁੰਦਾ। ਪੰਜਾਬ ਇਹਨਾਂ ਦੇ ਜ਼ਿਹਨ ਦੇ ਵਿੱਚ ਨਹੀਂ ਹੈ। ਇਹਨਾਂ ਦੇ ਨਵੇਂ ਤੋਂ ਨਵੇਂ ਮਹਿਲ ਬਣ ਰਹੇ ਨੇ, ਨਵੀਆਂ ਤੋਂ ਨਵੀਆਂ ਪ੍ਰਾਪਰਟੀਆਂ ਖਰੀਦੀਆਂ ਜਾ ਰਹੀਆਂ ਨੇ, ਇਹਨਾਂ ਦਾ ਲਿਵਿੰਗ ਸਟੈਂਡਰਡ ਉੱਚਾ ਹੋ ਰਿਹਾ ਤੇ ਤੁਹਾਡਾ ਜੀਆ ਘਾਤ ਹੋ ਰਿਹਾ ਤੁਹਾਡਾ। ਇਹ ਸਕੀਮਾਂ ਲੈ ਕੇ ਆਉਂਦੇ ਨੇ ਤੁਹਾਡੇ ਪੁੱਤ। ਇਹਨਾਂ ਨੇ ਨਸ਼ੇ ਦੀਆਂ ਗੋਲੀਆਂ, ਜਿਹੜੀਆਂ ਜੀਭ ਥੱਲੇ ਵਾਲੀਆਂ ਗੋਲੀਆਂ, ਉਹ ਖਾਣ ਵਾਸਤੇ ਤੁਹਾਡੇ ਪੁੱਤ ਇਹਨਾਂ ਨੇ ਹਸਪਤਾਲਾਂ ਦੇ ਓਟ ਸੈਂਟਰਾਂ ਦੀ ਲਾਈਨਾਂ 'ਚ ਖੜੇ ਕੀਤੇ ਹੋਏ ਨੇ। ਨਵੇਂ ਨਵੇਂ ਰੂਪ ਲੈ ਕੇ ਆ ਰਹੇ ਨੇ, ਨਵੀਆਂ ਨਵੀਆਂ ਪਾਰਟੀਆਂ ਗਠਿਤ ਹੋ ਰਹੀਆਂ, ਸਿਰਫ ਤੇ ਸਿਰਫ ਤੁਹਾਡੀ ਵੋਟ ਨੂੰ ਵੰਡਣ ਵਾਸਤੇ। ਇੱਕ ਹੁਣ ਨਵੀਂ ਪਾਰਟੀ ਫੇਰ ਬਣ ਕੇ ਹਟੀ ਆ ਆ ਪਿਛਲੇ ਦੋ ਚਾਰ ਦਿਨ ਪਹਿਲਾਂ। ਹਲੇ ਤੱਕ ਉਹ ਆਪਣਾ ਨਾਮ ਨਹੀਂ ਦੱਸ ਰਹੇ ਵੀ ਸਾਡਾ ਨਾਮ ਕੀ ਆ। ਉਹਦਾ ਵੀ ਡਿਜ਼ਾਈਨ ਬੜਾ ਖੂਬਸੂਰਤ ਆ, ਗੋਲੀ ਦੇਤੀ। ਉਹ ਭਲਿਓ ਲੋਕੋ, ਇਹ ਬਹੁਤ ਤਰੀਕੇ ਨਾਲ ਇਹ ਡੀਪ ਸਟੇਟ ਦਾ ਡਿਜ਼ਾਈਨ ਹੈ, ਇਹ ਪੰਜਾਬ ਨੂੰ ਖਤਮ ਕਰਨ ਲੱਗੀ ਹੋਈ ਆ। ਜਿਵੇਂ ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ, ਤੁਹਾਡੀ ਧੌਣ ਦੇ ਵਿੱਚੋਂ ਕੀਲਾ ਕੱਢਣ ਦਾ ਇੱਕ ਨਵਾਂ ਤਰੀਕਾ ਇਹ। ਪੰਜਾਬੀ ਦੇ ਵਿੱਚ ਕਹਾਣੀ ਆ, ਕਹਿੰਦੇ ਭੌਰਾਂ ਭੂੰਡਾਂ ਦੋਸਤੀ ਇੱਕੋ ਜਿਹੀ ਗੂੰਜ। ਭੌਰ ਤੇ ਭੂੰਡ ਦੇ ਵਿਚਲਾ ਫਰਕ ਤੁਹਾਨੂੰ ਪਤਾ ਕਰਨਾ ਪੈਣਾ। ਇਹ ਭੂੰਡ ਨੇ ਪਾਥੀਆਂ ਵਾਲੇ, ਇਹ ਭਵਰੇ ਨਹੀਂ ਹੈ ਜਿਹੜੇ ਮਸ਼ਾਲਾਂ ਤੇ ਮੱਚ ਜਾਣਗੇ। ਇਹ ਲਾਲਚੀ ਲੋਕ ਨੇ, ਗੁੰਗੇ ਹੋਏ ਵੇ ਨੇ, ਰੀੜ੍ਹ ਦੀ ਹੱਡੀ ਨਹੀਂ ਹੈ ਇਹਨਾਂ ਲੋਕਾਂ ਦੇ ਵਿੱਚ। ਅੱਜ ਆਪਾਂ ਜਿਸ ਮਕਸਦ ਲਈ ਇੱਥੇ ਇਕੱਠੇ ਹੋਏ ਆ, ਉਹਦੇ ਲਈ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ, ਔਰ ਦੂਜਾ ਜਿਨ੍ਹਾਂ ਲੋਕਾਂ ਨੇ ਇਸ ਲੜਾਈ ਨੂੰ ਆਪਣੇ ਮੋਢੇ ਤੇ ਪੰਜਾਲੀ ਵਾਂਗੂ ਟਿਕਾ ਕੇ ਲੜਿਆ, ਉਹਨਾਂ ਸਭਨਾਂ ਦੇ ਲਈ ਮੈਂ ਬਹੁਤ ਆਪਣਾ ਸਨਮਾਨ ਭੇਟ ਕਰਦਾ। ਜਿੱਥੇ ਇਹ ਲੜਾਈ ਤੁਸੀਂ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਕਦਮ ਨਾਲ ਕਦਮ ਮਿਲਾ ਕੇ ਸੜਕਾਂ ਤੇ ਉਤਰ ਕੇ ਲੜੀ ਆ, ਉੱਥੇ ਬਹੁਤ ਐਸੇ ਰੋਸ਼ਨ ਦਿਮਾਗ ਲੋਕ ਜਿਵੇਂ ਬਾਈ ਸਰਦਾਰ ਅਮਿਤੋਜ ਮਾਨ ਸਾਹਿਬ ਹੋਣੀ ਔਰ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਪ੍ਰਧਾਨ ਸਾਹਿਬਾਨ, ਬਹੁਤ ਪੰਜਾਬ ਦੇ ਬੁੱਧੀਜੀਵੀ, ਬਹੁਤ ਪੱਤਰਕਾਰ ਭਾਈਚਾਰੇ ਦੇ ਸੂਝਵਾਨ ਲੋਕ, ਉਹਨਾਂ ਨੇ ਇਸ ਲੜਾਈ ਨੂੰ ਟੇਬਲ ਤੇ ਵਿਚਾਰਾਂ ਦੇ ਨਾਲ ਵੀ ਬਹੁਤ ਸੁਚੱਜੇ ਤਰੀਕੇ ਦੇ ਨਾਲ ਲੜਿਆ। ਅੱਜ ਬਹੁਤ ਅਲੱਗ-ਅਲੱਗ ਸਮੱਸਿਆਵਾਂ ਦੇ ਵਿੱਚ ਪੰਜਾਬ ਘਿਰਿਆ ਹੋਇਆ ਹੈ। ਪੰਜਾਬ ਦੇ ਹਾਕਮ ਜਿਹੜੇ ਇੱਕ ਕਠਪੁਤਲੀ ਦੇ ਵਾਂਗੂ ਦਿੱਲੀ ਦੇ ਵਿੱਚ ਬੈਠੇ ਲੋਕਾਂ ਦੇ ਇਸ਼ਾਰੇ ਤੇ ਚੱਲਦੇ ਨੇ, ਉਹ ਵੱਖ-ਵੱਖ ਤਰੀਕਿਆਂ ਦੇ ਨਾਲ ਲਬਰੇਜ਼ ਹੋ ਕੇ ਪੰਜਾਬ ਦੀ ਧਰਤੀ ਦੇ ਉੱਤੇ ਸਾਨੂੰ ਲੁੱਟਣ ਵਾਸਤੇ ਆਉਂਦੇ ਨੇ। ਪੰਜਾਬ ਦੀ ਰੀੜ੍ਹ ਦੀ ਹੱਡੀ, ਪੰਜਾਬ ਦੀ ਸਭ ਤੋਂ ਵੱਡੀ ਤਾਕਤ, ਪੰਜਾਬ ਦਾ ਸਭ ਤੋਂ ਵੱਡਾ ਜਿਹੜਾ ਸਨਮਾਨ ਹੈ, ਉਹ ਪੰਜਾਬ ਦੀ ਕਿਸਾਨੀ ਔਰ ਪੰਜਾਬ ਦੀ ਜ਼ਮੀਨ ਹੈ। ਸ਼ਾਇਦ ਆਪ ਜੀ ਨੂੰ ਪਤਾ ਹੋਊ ਕਿ ਪੰਜਾਬ ਇੱਕ ਐਸਾ ਖਿੱਤਾ ਹੈ ਵੀ ਪੂਰੀ ਦੁਨੀਆ ਦੇ ਵਿੱਚ ਇਹਨੂੰ ਸਭ ਤੋਂ ਵੱਧ ਜ਼ਰਖੇਜ਼ ਜ਼ਮੀਨ ਦਾ ਮਾਣ ਪ੍ਰਾਪਤ ਹੋਇਆ ਹੋਇਆ। ਅਲੱਗ-ਅਲੱਗ ਦੇਸ਼ ਹੈ ਜਿਹੜੇ ਉਹ ਆਪ ਦੀਆਂ ਲੋੜਾਂ ਨੂੰ ਦੇਖਦੇ ਆ, ਆਉਣ ਵਾਲੇ ਸਮੇਂ ਦੇ ਵਿੱਚ ਅਨਾਜ ਦੀ ਘਾਟ ਜਿਹੜੀ ਹੋਣ ਵਾਲੀ ਹੈ ਉਹਨੂੰ ਦੇਖਦੇ ਆ, ਉਹ ਕਿਸੇ ਨਾ ਕਿਸੇ ਤਰੀਕੇ ਰਾਹੀਂ ਪੰਜਾਬ ਦੀ ਜ਼ਮੀਨ ਨੂੰ ਹਥਿਆਉਣਾ ਚਾਹੁੰਦੇ ਆ। ਔਰ ਪੰਜਾਬ ਦੇ ਜਿਹੜੇ ਇੱਕ ਮੈਂ ਸ਼ਬਦ ਵਰਤੂੰਗਾ, ਥੋੜ੍ਹਾ ਜਿਹਾ ਔਖਾ ਸ਼ਬਦ ਹੈ, ਤੁਸੀਂ ਉਹਨੂੰ ਬਰਦਾਸ਼ਤ ਕਰਿਓ। ਪੰਜਾਬ ਦੀ ਧੌਣ ਦੇ ਵਿੱਚ ਨਾ ਇੱਕ ਅਲੱਗ ਕਿਸਮ ਦਾ ਕਿੱਲਾ, ਤੇ ਉਹ ਜਿਹੜਾ ਸਾਡੀ ਧੌਣ ਦੇ ਵਿੱਚ ਕਿੱਲਾ ਹੈ, ਇਹ ਸਾਨੂੰ ਸਾਡੀ ਵਿਰਾਸਤ ਦੇ ਵਿੱਚੋਂ ਮਿਲਿਆ। ਅਸੀਂ ਆਪਣੀਆਂ ਸ਼ਹਾਦਤਾਂ ਦੇ ਕੇ, ਆਪਣੇ ਪਿੰਡੇ ਤੇ ਹੰਢਾ ਕੇ ਇਹ ਅਸੀਂ ਧੌਣ ਵਾਲਾ ਕਿੱਲਾ ਪ੍ਰਾਪਤ ਕੀਤਾ, ਹਾਸਲ ਕੀਤਾ। ਇਹ ਸਾਨੂੰ ਕਿਸੇ ਨੇ ਉਧਾਰ ਨਹੀਂ ਦਿੱਤਾ, ਇਹ ਸਾਨੂੰ ਕਿਸੇ ਨੇ ਬਖਸ਼ਿਸ਼ ਦੇ ਵਿੱਚ ਨਹੀਂ ਦਿੱਤਾ ਹੋਇਆ। ਇਹਦੀ ਜਾਗਦੀ ਉਦਾਹਰਨ ਹੈ ਜੋ ਤੁਸੀਂ ਲੋਕਾਂ ਨੇ ਆਪ ਆਪਣੀ ਅੱਖੀਂ ਦੇਖੀ ਆ। ਉਦਾਹਰਨਾਂ ਉਸ ਤੋਂ ਪਿੱਛੇ ਵੀ ਆ, ਮੈਂ ਉਹਨਾਂ ਉਦਾਹਰਨਾਂ ਦੇ ਵਿੱਚ ਨਹੀਂ ਜਾਊਂਗਾ, ਮੈਂ ਇੱਕ ਤਾਜ਼ਾ ਉਦਾਹਰਨ ਦੇ ਵਿੱਚ ਜਾਊਂਗਾ ਜਿਹੜੀ ਕਿਸਾਨੀ ਅੰਦੋਲਨ ਦੇ ਘੋਲ ਦੇ ਰੂਪ ਦੇ ਵਿੱਚ ਤੁਸੀਂ ਸਾਰਿਆਂ ਨੇ ਆਪਣੀ ਅੱਖਾਂ ਦੇ ਨਾਲ ਦੇਖਿਆ। ਪੰਜਾਬ ਨੂੰ ਰੋਕਣ ਵਾਸਤੇ ਸੜਕਾਂ ਦੇ ਉੱਤੇ ਕਿੰਨੇ ਤਰ੍ਹਾਂ ਦੇ ਹੱਥਕੰਡੇ ਅਪਣਾਏ ਗਏ। ਸੜਕਾਂ ਪੱਟੀਆਂ ਗਈਆਂ, ਗੰਦੇ ਪਾਣੀ ਦੀਆਂ ਬੁਛਾਰਾਂ ਕੀਤੀਆਂ ਗਈਆਂ, ਸੜਕਾਂ ਤੇ ਕਿੱਲਾਂ ਗੱਡੀਆਂ ਗਈਆਂ। ਸਾਨੂੰ ਇਸ ਦੇਸ਼ ਦਾ ਹਿੱਸਾ ਹੁੰਦੇ ਹੋਏ ਵੀ ਸਾਨੂੰ ਇਹ ਅਹਿਸਾਸ ਕਰਾਇਆ ਗਿਆ ਕਿ ਤੁਹਾਡੀ ਇਸ ਦੇਸ਼ ਦੇ ਹਾਕਮਾਂ ਦੇ ਨਿਗਾਹ ਦੇ ਵਿੱਚ ਕੀ ਔਕਾਤ ਹੈ, ਕੀ ਤੁਹਾਡੀ ਹੈਸੀਅਤ ਹੈ। ਪੰਜਾਬ ਇਕਜੁੱਟ ਹੋ ਕੇ ਉੱਥੇ ਲੜਿਆ, ਹਿੱਕ ਡਾਹ ਕੇ ਪੰਜਾਬ ਨੇ ਦਿੱਲੀ ਦੇ ਬਾਰਡਰ ਨੂੰ ਘੇਰਿਆ ਜਾ ਕੇ, ਛੇ ਸੌ ਤੋਂ ਉੱਪਰ ਸਾਡੇ ਕਿਸਾਨ ਮ੍ਰਿਤਕ ਹੋ ਕੇ ਵਾਪਸ ਪੰਜਾਬ ਦੇ ਵਿੱਚ ਆਏ, ਆਪਣੀਆਂ ਜਾਨਾਂ ਬਾਰਡਰ ਤੇ ਦੇ ਦਿੱਤੀਆਂ। ਤੁਸੀਂ ਲੋਕ ਬੈਠੇ ਹੋ, ਤੁਸੀਂ ਇੱਕ ਸਾਲ ਤੋਂ ਉੱਪਰ ਸਮਾਂ ਸੜਕਾਂ ਨੂੰ ਆਪਣਾ ਘਰ ਬਣਾਇਆ, ਲੋਹੇ ਦੇ ਡੱਬਿਆਂ ਦੇ ਵਿੱਚ ਤੁਸੀਂ ਆਪਣੇ ਰਹਿਣ ਬਸੇਰੇ ਬਣਾਏ। ਦਿੱਲੀ ਦੇ ਹਾਕਮ ਨੇ ਤੁਹਾਡੀ ਤਾਕਤ ਚੈੱਕ ਕੀਤੀ, ਤੁਹਾਡਾ ਪਾਣੀ ਚੈੱਕ ਕੀਤਾ ਦਿੱਲੀ ਦੇ ਹਾਕਮ ਨੇ। ਉੱਥੇ ਤੁਸੀਂ ਜਿੱਥੇ ਸੜਕ ਤੇ ਉਤਰ ਕੇ ਮੋਰਚੇ ਲਾਏ, ਤਾਂ ਮੈਂ ਬੜੇ ਸਨਮਾਨ ਨਾਲ ਕਹਿਣਾ ਚਾਹੂੰਗਾ ਸਾਡੀਆਂ ਕਿਸਾਨ ਜਥੇਬੰਦੀਆਂ ਨੂੰ, ਜਿਨ੍ਹਾਂ ਨੇ ਟੇਬਲ ਟਾਕ ਤੇ ਜਾ ਕੇ ਕਾਨੂੰਨੀ ਤਰੀਕੇ ਦੇ ਨਾਲ, ਤਰਕ ਦੇ ਨਾਲ ਬਹੁਤ ਹੀ ਸੁਲਝੇ ਹੋਏ, ਬਹੁਤ ਪੜ੍ਹੇ ਲਿਖੇ ਅਫਸਰਾਂ ਨੂੰ ਟੇਬਲ ਦੇ ਉੱਤੇ, ਮੇਜ਼ ਦੇ ਉੱਤੇ ਜਾ ਕੇ ਵੀ ਧੂਲ ਚਟਾਈ ਆ। ਤੁਸੀਂ ਲੋਹਾ ਮਨਵਾਇਆ, ਤੁਸੀਂ ਉਹਨਾਂ ਨੂੰ ਦੱਸਿਆ ਕਿ ਵਿਰੋਧ ਇਕੱਲਾ ਸੜਕਾਂ ਤੇ ਨਹੀਂ ਹੁੰਦਾ, ਵਿਰੋਧ ਟੇਬਲ ਤੇ ਬੈਠ ਕੇ ਵੀ ਹੋ ਜਾਂਦਾ। ਉਥੋਂ ਪੰਜਾਬ ਦੇ ਸਿਰ ਇੱਕ ਨਵਾਂ ਸਿਹਰਾ ਵੀ ਸਜਿਆ, ਜਿੱਥੇ ਪੰਜਾਬ ਨੂੰ ਉੜਤਾ ਪੰਜਾਬ ਦਾ ਨਾਮ ਦਿੱਤਾ ਗਿਆ। ਉਹ ਉੜਤੇ ਪੰਜਾਬ ਦੇ ਨਾਮ ਨੂੰ ਤੁਸੀਂ ਲੋਕਾਂ ਨੇ ਮਟਿਆ ਆਪ ਦੇ ਖੂਨ ਦੇ ਨਾਲ, ਆਪ ਦੇ ਪਸੀਨੇ ਦੇ ਨਾਲ, ਤੇ ਤੁਸੀਂ ਉੱਥੇ ਇੱਕ ਨਵੇਂ ਪੰਜਾਬ ਦੀ ਉਦਾਹਰਨ ਦਿੱਤੀ, ਜਿਹਨੂੰ ਫਿਰ ਜੂਝਦਾ ਪੰਜਾਬ ਕਿਹਾ ਗਿਆ। ਤੇ ਅੱਜ ਜਿਹੜੇ ਹੁਣ ਨਵੇਂ ਹੁਕਮਰਾਨ, ਜਿਵੇਂ ਬਾਈ ਜੀ ਨੇ ਦੱਸਿਆ ਹੁਣੇ ਮਟੌਰ ਤੋਂ ਵਿਕਰਮ ਬਾਈ ਜੀ ਨੇ, ਉਹਨਾਂ ਨੇ ਦੱਸਿਆ, ਤੇ ਕਿਸਾਨ ਯੂਨੀਅਨ ਦੇ ਪ੍ਰਧਾਨ ਸਾਹਿਬ ਜਿਹੜੇ ਜ਼ਿਲ੍ਹੇ ਦੇ ਨੇ ਉਹਨਾਂ ਨੇ ਵੀ ਦੱਸਿਆ, ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਸਾਹਿਬ ਨੇ, ਕਿ ਅਸੀਂ ਦੂਜੇ ਲੋਕਾਂ ਤੋਂ ਤੰਗ ਹੋ ਕੇ ਅਸੀਂ ਆਮ ਆਦਮੀ ਪਾਰਟੀ ਨੂੰ ਚੁਣਿਆ। ਬਾਨਵੇਂ ਵਿਧਾਇਕ, ਉਸ ਤੋਂ ਬਾਅਦ ਆ ਦੋ ਤਿੰਨ ਚੋਣਾਂ ਨਵੀਆਂ ਹੋਈਆਂ ਬਾਈ ਇਲੈਕਸ਼ਨ ਦੇ ਰੂਪ ਦੇ ਵਿੱਚ, ਜਿਨ੍ਹਾਂ ਨੂੰ ਆਮ ਪਾਰਟੀ ਨੇ ਲੁੱਟਿਆ, ਲੜਿਆ ਨਹੀਂ ਹੈ ਉਹਨਾਂ ਨੇ, ਉਹਨਾਂ ਨੇ ਉਹਨਾਂ ਚੋਣਾਂ ਨੂੰ ਲੁੱਟਿਆ ਤੇ ਬਾਨਵੇਂ ਤੋਂ ਫਿਰ ਉਹਨਾਂ ਦੀ ਗਿਣਤੀ ਉੱਪਰ ਚਲੀ ਗਈ। ਇੱਕ ਵੀ ਕੋਈ ਵਿਧਾਇਕ ਆਮ ਆਦਮੀ ਪਾਰਟੀ ਦਾ, ਇੱਕ ਵੀ ਕੋਈ ਇਹਨਾਂ ਦਾ ਰਾਜ ਸਭਾ ਦਾ ਮੈਂਬਰ, ਇੱਕ ਵੀ ਕੋਈ ਇਹਨਾਂ ਦਾ ਲੋਕ ਸਭਾ ਦਾ ਮੈਂਬਰ ਅੱਜ ਤੱਕ ਪੰਜਾਬ ਦੇ ਕਿਸੇ ਵੀ ਮਸਲੇ ਤੇ, ਪੰਜਾਬ ਦੇ ਕਿਸੇ ਵੀ ਦਰਦ ਤੇ, ਪੰਜਾਬ ਦੇ ਕਿਸੇ ਵੀ ਦੁਖਾਂਤ ਤੇ ਅੱਜ ਤੱਕ ਇਹਨਾਂ ਵਿੱਚੋਂ ਕਿਸੇ ਨੇ ਵੀ ਆਪਣੀ ਜ਼ੁਬਾਨ ਨਹੀਂ ਖੋਲ੍ਹੀ। ਭੰਗੜੇ ਪਾਉਂਦੇ ਤੁਸੀਂ ਇਹਨਾਂ ਨੂੰ ਆਪ ਦੇਖਦੇ ਹੋ ਆਪਣੇ ਫੋਨਾਂ ਤੇ, ਨਿਊਜ਼ ਚੈਨਲਾਂ ਤੇ। ਇਹਨਾਂ ਦੇ ਵਿਆਹਾਂ ਦੀਆਂ ਖੁਸ਼ੀਆਂ ਮਨਾਉਂਦੇ ਤੁਸੀਂ ਦੇਖਦੇ ਹੋ, ਇਹਨਾਂ ਦੇ ਬੱਚਿਆਂ ਦੇ ਜਨਮ ਦਿਨ ਮਨਾਉਂਦੇ ਤੁਸੀਂ ਟੀਵੀ ਤੇ ਦੇਖਦੇ ਹੋ।
ਤੇ ਤੁਹਾਡੇ ਬੱਚੇ ਜਿਹੜੇ ਰੁਲਦੇ ਫਿਰਦੇ ਆ, ਜਿਨ੍ਹਾਂ ਦੇ ਗਲਾਂ ਦੇ ਵਿੱਚ ਅਲੱਗ-ਅਲੱਗ ਨਾਮ ਲਿਖ ਕੇ ਤਖਤੀਆਂ ਪਾਈਆਂ ਜਾਂਦੀਆਂ, ਜਿੱਥੇ ਇਹਨਾਂ ਨੂੰ ਬੇਰੁਜ਼ਗਾਰ ਕਿਹਾ ਜਾਂਦਾ, ਜਿੱਥੇ ਇਹਨਾਂ ਨੂੰ ਨਸ਼ੇੜੀ ਕਿਹਾ ਜਾਂਦਾ, ਜਿੱਥੇ ਇਹਨਾਂ ਨੂੰ ਵੱਖਵਾਦੀ ਕਿਹਾ ਜਾਂਦਾ, ਜਿੱਥੇ ਇਹਨਾਂ ਨੂੰ ਅੱਤਵਾਦੀ ਲਿਖਿਆ ਜਾਂਦਾ, ਇਹ ਤਖਤੀਆਂ ਤੋਂ ਤੁਹਾਡੇ ਲੋਕਾਂ ਦੇ ਔਰ ਤੁਹਾਡੇ ਜਵਾਨਾਂ ਦੇ ਗਲਾਂ ਦੇ ਵਿੱਚ ਇਹਨਾਂ ਹੁਕਮਰਾਨਾਂ ਨੇ ਪਾਈਆਂ। ਅਸੀਂ ਸੋਚਦੇ ਹਾਂ ਵੀ ਸ਼ਾਇਦ ਇਹ ਸਾਨੀ ਨਵੀਂ ਪਾਰਟੀ ਆ ਗਈ, ਨਵੀਂ ਪਾਰਟੀ ਸਾਡੇ ਪੰਜਾਬ ਨੂੰ ਸੰਭਾਲੇਗੀ। ਇਹਨਾਂ ਨੇ ਇੱਕ ਨਾਅਰਾ ਵੀ ਦਿੱਤਾ ਸੀ, ਰੰਗਲਾ ਪੰਜਾਬ ਬਣਾਏਂਗੇ। ਪਰ ਅਸੀਂ ਜਾਣੇ ਅਣਜਾਣੇ ਦੇ ਵਿੱਚ ਜਜ਼ਬਾਤੀ ਲੋਕ ਹਾਂ। ਅਸੀਂ ਜਾਣੇ ਅਣਜਾਣੇ ਦੇ ਵਿੱਚ ਜਜ਼ਬਾਤ ਦੇ ਵਿੱਚ ਆ ਗਏ, ਦੁਖੀ ਉਹ ਇੰਨੇ ਹੋਏ ਹੋਏ ਸੀ ਦੂਸਰੀਆਂ ਪਾਰਟੀਆਂ ਤੋਂ, ਅਸੀਂ ਇਹਨਾਂ ਨੂੰ ਆਪਣੇ ਵਰਗੇ ਸਮਝ ਕੇ ਆਪਣੇ ਸਿਰ ਤੇ ਬਿਠਾ ਲਿਆ। ਪਰ ਇਹ ਉਹ ਲੁਕਵੇਂ ਧਾੜਵੀ ਨਿਕਲੇ। ਇਹਨਾਂ ਨੇ ਸਾਨੂੰ ਕਲਾਵੇ ਦੇ ਵਿੱਚ ਲਿਆ, ਸਾਨੂੰ ਜੱਫੀ ਦੇ ਵਿੱਚ ਲਿਆ। ਬਾਕੀਆਂ ਨੇ ਤਾਂ ਸਾਡੀ ਪਿੱਠ ਤੇ ਖੰਜਰ ਮਾਰੇ ਸੀ, ਇਹਨਾਂ ਨੇ ਸਾਡੀ ਬੱਖੀ ਦੇ ਵਿੱਚ ਖੰਜਰ ਮਾਰੇ, ਬੱਖੀ ਦੇ ਵਿੱਚ। ਲੈਂਡ ਪੂਲਿੰਗ ਨੀਤੀ ਲੈ ਕੇ ਆ ਗਏ ਹੁਣ। ਸੱਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ ਇਹਨਾਂ ਨੇ ਉਹਨੂੰ ਕਬਜ਼ਾ ਕਰਨ ਵਾਸਤੇ ਇਹ ਲੈਂਡ ਪੂਲਿੰਗ ਪਾਲਿਸੀ ਦੋ ਹਜ਼ਾਰ ਪੱਚੀ ਲੈ ਕੇ ਆ ਗਏ। ਜ਼ਮੀਨ ਤੁਹਾਡੀ, ਮਾਲਕ ਤੁਸੀਂ, ਮਿਹਨਤੀ ਤੁਸੀਂ, ਤੁਹਾਡੇ ਬਜ਼ੁਰਗਾਂ ਤੋਂ ਤੁਹਾਨੂੰ ਜ਼ਮੀਨ ਮਿਲੀ ਤੇ ਇਹਨਾਂ ਨੇ ਤੁਹਾਨੂੰ ਕੀ ਕਿਹਾ ਵੀ ਤੁਹਾਨੂੰ ਪੱਚੀ ਕੁ ਮਰਲੇ ਵਿੱਚੋਂ ਮਿਲਣਗੇ ਤੇ ਬਾਕੀ ਫ੍ਰੀ ਖਾਤੇ ਦੇ ਵਿੱਚ ਤੁਹਾਡੀ ਜ਼ਮੀਨ ਹਥਿਆਈ ਜਾਊਗੀ। ਤੇ ਨਾਮ ਦਿੱਤਾ ਉਹਨੂੰ ਵਿਕਾਸ ਦਾ। ਕਰਨਾ ਵਿਨਾਸ਼ ਹੈ ਤੇ ਨਾਮ ਦੇਤਾ ਵਿਕਾਸ ਦਾ। ਕਿਸਾਨੀ ਅੰਦੋਲਨ ਦੇ ਦੌਰਾਨ ਤੁਸੀਂ ਸਿੱਖਿਆ ਵੀ ਆਪਣੇ ਹੱਕਾਂ ਲਈ ਲੜਨਾ ਕਿਵੇਂ ਹੈ। ਨੌਜਵਾਨ ਪੀੜ੍ਹੀ ਜਾਗਰੂਕ ਹੋਈ, ਉਹਨਾਂ ਨੇ ਇਸ ਪਾਲਿਸੀ ਦੀਆਂ ਨੀਤੀਆਂ ਨੂੰ ਪੜ੍ਹਿਆ। ਅਲੱਗ-ਅਲੱਗ ਬੁੱਧੀਜੀਵੀ ਲੋਕਾਂ ਨੇ ਉਸ ਪਾਲਿਸੀ ਦੇ ਵਿੱਚੋਂ ਉਹ ਚੀਜ਼ਾਂ ਨੂੰ ਲੱਭਿਆ ਜਿਨ੍ਹਾਂ ਨੂੰ ਇਹਨਾਂ ਨੇ ਸ਼ਬਦਾਂ ਦੇ ਥੱਲੇ ਲੁਕੋਇਆ ਹੋਇਆ ਤਾਂ। ਡਿਬੇਟਾਂ ਚੱਲੀਆਂ, ਪ੍ਰਚਾਰ ਹੋਇਆ, ਇਹਨਾਂ ਨੇ ਹੱਥਕੰਡੇ ਅਪਣਾਏ, ਕਦੇ ਪੋਸਟਰ ਦੇ ਕੇ, ਕਦੇ ਜਾਲੀ ਜੇ ਕਿਸਾਨ ਖੜੇ ਕਰਕੇ। ਤੁਸੀਂ ਇੱਕ ਤਸਵੀਰ ਦੇਖੀ ਹੋਣੀ ਹੈ ਲੁਧਿਆਣੇ ਦੇ ਵਿੱਚ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਇੱਕ ਜਿਹੜਾ ਨਵਾਂ ਇਹਨਾਂ ਦਾ ਐਮਐਲਏ ਬਣਿਆ, ਜਿਹਨੂੰ ਇਹਨਾਂ ਨੇ ਇੰਡਸਟਰੀ ਦਾ ਮਿਨਿਸਟਰ ਬਣਾਇਆ, ਉਹਦੇ ਨਾਲ ਖੜਾ ਇੱਕ ਬੰਦਾ ਸੌ ਕਿੱਲੇ ਦੀ ਸਹਿਮਤੀ ਦਿੰਦਾ ਸੀ।
ਉਹ ਕਿਸਾਨ ਨਹੀਂ ਸੀ ਹੈ, ਉਹ ਕਲੋਨੀ ਕੱਟਣੇ ਵਾਲਾ ਇੱਕ ਕਲੋਨਾਈਜ਼ਰ ਦਾ, ਪ੍ਰਾਪਰਟੀ ਡੀਲਰ ਕਹਿ ਸਕਦੇ ਆ ਜਿਹਨੂੰ। ਅਲੱਗ-ਅਲੱਗ ਇਹਨਾਂ ਨੇ ਆਪਣੇ ਲੋਕਾਂ ਨੂੰ ਬੁਲਾ ਕੇ ਸਟੇਜਾਂ ਸਜਾਈਆਂ ਤੇ ਸਾਡੇ ਵਿੱਚੋਂ ਹੀ ਸਾਡੇ ਵਰਗੇ ਲੋਕਾਂ ਨੂੰ ਉੱਥੇ ਖੜਾਇਆ, ਜਿਨ੍ਹਾਂ ਦੀ ਕੋਈ ਨਾ ਜ਼ਮੀਨ ਆਉਂਦੀ ਸੀ ਕਿਸੇ ਪਾਸੇ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ, ਨਾ ਉਹਨਾਂ ਦਾ ਕੋਈ ਪਿੰਡ ਆਉਂਦਾ ਸੀ ਉੱਥੇ। ਉਹਨਾਂ ਲੋਕਾਂ ਤੋਂ ਕਸੀਦੇ ਪੜ੍ਹਾਏ ਗਏ ਕਿ ਮਾਨ ਸਾਹਿਬ, ਤੁਸੀਂ ਤਾਂ ਸਾਡਾ ਵਿਕਾਸ ਕਰਤਾ, ਤੁਸੀਂ ਸਾਨੂੰ ਅਮੀਰ ਕਰਤਾ। ਜੇ ਜ਼ਮੀਨਾਂ ਵਿਕਣ ਤੋਂ ਬਾਅਦ ਤੁਸੀਂ ਅਮੀਰੀ ਚੈੱਕ ਕਰਨੀ ਆ ਤਾਂ ਇੱਕ ਵਾਰ ਮੋਹਾਲੀ, ਚੰਡੀਗੜ੍ਹ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਘੁੰਮ ਕੇ ਦੇਖੋ। ਘਰਾਂ ਦੇ ਵਿੱਚ ਜਿੰਨੇ ਪੁੱਤ, ਮਾਫ ਕਰਨਾ ਮੈਂ ਇੱਕ ਗੱਲ ਹੋਰ ਕਹਿਣੀ ਚਾਹੂੰਗਾ, ਜਿੰਨੀਆਂ ਧੀਆਂ, ਉਹਨਾਂ ਦੇ ਵਿੱਚੋਂ ਅੱਸੀ ਪਰਸੈਂਟ ਨਸ਼ੇੜੀ ਹੋ ਗਈਆਂ। ਉਹਨਾਂ ਦਾ ਟਾਈਮ ਟੇਬਲ ਸ਼ਾਮ ਨੂੰ ਪੰਜ ਵਜੇ ਉਹਨਾਂ ਦਾ ਦਿਨ ਸ਼ੁਰੂ ਹੁੰਦਾ, ਜਿਨ੍ਹਾਂ ਨੂੰ ਇਹਨਾਂ ਨੇ ਵਿਕਾਸ ਦਿੱਤਾ। ਕਿਸੇ ਨੇ ਨਿਊ ਚੰਡੀਗੜ੍ਹ ਵਸਾਇਆ ਤੇ ਕਿਸੇ ਨੇ ਗ੍ਰੇਟਰ ਮੋਹਾਲੀ ਬਣਾਤਾ। ਪੰਜ ਵਜੇ ਉਹਨਾਂ ਦਾ ਦਿਨ ਸਟਾਰਟ ਹੁੰਦਾ ਉਹਨਾਂ ਦੇ ਬੱਚਿਆਂ ਦਾ। ਉਹ ਪੰਜ ਵਜੇ ਉੱਠ ਕੇ ਨਹਾ ਕੇ ਗੱਡੀਆਂ ਚੱਕਦੇ ਆ ਮਹਿੰਗੀਆਂ ਤੇ ਸਾਰੀ ਸਾਰੀ ਰਾਤ ਕਲੱਬਾਂ ਦੇ ਵਿੱਚ ਰਹਿੰਦੇ ਆ ਜਾ ਕੇ, ਤੇ ਸਵੇਰੇ ਪੰਜ ਵਜੇ ਨੂੰ, ਛੇ ਵਜੇ ਨੂੰ ਘਰਾਂ ਦੇ ਵਿੱਚ ਵਾਪਸ ਆਉਂਦੇ ਆ। ਉਹਨਾਂ ਦੀ ਵਿਰਾਸਤ ਦਾ ਉਜਾੜਾ ਹੋ ਗਿਆ, ਉਹਨਾਂ ਦੀ ਵੰਸ਼ ਖਤਮ ਹੋ ਰਹੀ ਹੈ। ਜੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਤਲਾਕ ਕਿਸੇ ਜਗ੍ਹਾ ਹੋ ਰਹੇ ਆ ਤਾਂ ਮੋਹਾਲੀ ਜ਼ਿਲ੍ਹੇ ਦੇ ਵਿੱਚ ਹੋ ਰਹੇ ਆ ਜੀ। ਕਾਰਨ ਕੀ ਹੈ? ਆ ਜਿਹੜਾ ਵਿਕਾਸ ਤੁਹਾਨੂੰ ਦੇਣ ਲੱਗੇ ਸੀ, ਇਹ ਵਿਕਾਸ ਉੱਥੇ ਦੇਤਾ ਸੀ ਪਹਿਲੀਆਂ ਸਰਕਾਰਾਂ ਨੇ। ਇਹ ਇਕੱਲੀ ਤੁਹਾਡੀ ਜ਼ਮੀਨ ਨਹੀਂ ਹਥਿਆਉਣ ਲੱਗੇ ਸੀ, ਇਹ ਤੁਹਾਡਾ ਵਿਰਸਾ ਲੁੱਟਣ ਲੱਗੇ ਸੀ। ਇਹ ਲੋਕ ਤੁਹਾਡਾ ਵਿਰਸਾ, ਤੁਹਾਡਾ ਕਲਚਰ ਖਤਮ ਕਰਨ ਲੱਗੇ ਸੀ। ਇੱਕ ਨਵੀਂ ਨਸਲ ਕੁਸ਼ੀ ਤੁਹਾਡੀ ਹੋਣ ਲੱਗੀ ਸੀ। ਜੇ ਲੈਂਡ ਪੂਲਿੰਗ ਪਾਲਿਸੀ ਨੂੰ ਮੈਂ ਇੱਕ ਨਵਾਂ ਘੱਲੂਘਾਰਾ ਕਹਿ ਦਵਾਂ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਦਿੱਤਾ ਗਿਆ ਸੀ, ਤਾਂ ਇਹਦੇ ਵਿੱਚ ਕੋਈ ਵੀ ਅਤਕਥਨੀ ਨਹੀਂ ਹੋ ਸਕਦੀ। ਸਾਨੂੰ ਇਹ ਕਿਹੜੇ ਪਾਸੇ ਉਲਝਾਉਂਦੇ ਨੇ? ਸਾਨੂੰ ਜਾਤ ਪਾਤ ਦੇ ਵਿੱਚ ਉਲਝਾ ਦਿੰਦੇ ਨੇ ਲੋਕ, ਇਹ ਸਾਨੂੰ ਨਸਲਾਂ ਦੇ ਵਿੱਚ ਉਲਝਾਉਂਦੇ ਨੇ। ਇੱਕ ਪਾਸੇ ਗੱਲ ਕਰਦੇ ਨੇ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਵੋ, ਤੇ ਦੂਜੇ ਪਾਸੇ ਇਹਨਾਂ ਨੇ ਆਪਣੀਆਂ ਪਾਰਟੀਆਂ ਦੇ ਵਿੱਚ ਕੋਈ ਕਿਸੇ ਬਰਾਦਰੀ ਦਾ ਪ੍ਰਧਾਨ ਲਾਇਆ ਵਾ ਹੁੰਦਾ, ਕੋਈ ਕਿਸੇ ਬਰਾਦਰੀ ਦਾ ਪ੍ਰਧਾਨ ਲਾਇਆ ਵਾ ਹੁੰਦਾ, ਕੋਈ ਕਿਸੇ ਬਰਾਦਰੀ ਦਾ ਪ੍ਰਧਾਨ ਲਾਇਆ ਵਾ ਹੁੰਦਾ, ਤੇ ਸਟੇਜਾਂ ਤੇ ਖੜ ਕੇ ਨਾਰਾ ਦਿੰਦੇ ਨੇ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਵੋ। ਤੇ ਆਪਾਂ ਭੋਲੇ ਲੋਕ ਇਹਨਾਂ ਦੀਆਂ ਗੱਡੀਆਂ ਦੇ ਮਗਰ ਭੱਜਦੇ ਹਾਂ ਅਸੀਂ ਲੋਕ। ਹੁਣੇ ਹੱਥ ਖੜੇ ਕਰਵਾਏ ਬਾਈ ਜੀ ਨੇ ਵੀ ਸਾਰਿਆਂ ਨਾਲ ਹੋ ਕੇ ਦੇਖ ਲਿਆ ਵੀ ਪੰਜਾਬ ਨਾਲ ਵਾਕਈ ਸੱਚ ਗੱਲ ਆ। ਮੈਨੂੰ ਚੰਗਾ ਲੱਗਿਆ ਉਦੋਂ ਜਦੋਂ ਤੁਸੀਂ ਸਾਰਿਆਂ ਨੇ ਹੱਥ ਖੜੇ ਕੀਤੇ, ਉੱਥੋਂ ਮੈਂ ਦੇਖਿਆ ਵੀ ਠੀਕ ਹੈ, ਸੰਗਤ ਸੁਣਦੀ ਆ। ਮੈਨੂੰ ਪਹਿਲਾਂ ਇਹ ਸੀ ਕਿਤੇ ਪਕੌੜਿਆਂ 'ਚ ਧਿਆਨ ਨਾ ਹੋਵੇ ਸਾਰਿਆਂ ਦਾ, ਪਰ ਜਦੋਂ ਬੀਬੀਆਂ ਨੇ ਹੱਥ ਖੜੇ ਕੀਤੇ ਮੈਨੂੰ ਬੜੀ ਖੁਸ਼ੀ ਹੋਈ, ਕਿਉਂਕਿ ਉਦੋਂ ਬਾਈ ਜੀ ਲੱਗੇ ਹੋਏ ਤੇ ਉੱਥੇ ਪਕੌੜੇ ਵਰਤਾਉਣ। ਇਹ ਸਾਡੀ ਤਰਾਸਦੀ ਹੈ ਬਾਈ ਜੀ ਇਹ।
ਇੱਕ ਨਵੀਂ ਕਿਸਮ ਦੇ ਧਾੜਵੀ ਨੇ ਇਹ, ਹੂਬਹੂ ਤੁਹਾਡੇ ਵਰਗੇ ਨੇ। ਪੰਜਾਬੀ ਦੇ ਵਿੱਚ ਕਹਾਣੀਆਂ ਕਹਿੰਦੇ, ਭੌਰਾਂ ਭੂੰਡਾਂ ਦੋਸਤੀ ਇੱਕੋ ਜਿਹੀ ਗੂੰਜ। ਭੌਰ ਤੇ ਭੂੰਡ ਦੇ ਵਿਚਲਾ ਫਰਕ ਤੁਹਾਨੂੰ ਪਤਾ ਕਰਨਾ ਪੈਣਾ। ਇਹ ਭੂੰਡ ਨੇ ਪਾਥੀਆਂ ਵਾਲੇ, ਇਹ ਭਵਰੇ ਨਹੀਂ ਹੈ ਜਿਹੜੇ ਮਸ਼ਾਲਾਂ ਤੇ ਮੱਚ ਜਾਣਗੇ। ਇਹ ਲਾਲਚੀ ਲੋਕ ਨੇ, ਗੁੰਗੇ ਹੋਏ ਵੇ ਨੇ, ਰੀੜ੍ਹ ਦੀ ਹੱਡੀ ਨਹੀਂ ਹੈ ਇਹਨਾਂ ਲੋਕਾਂ ਦੇ ਵਿੱਚ। ਪੰਜਾਬ ਇਹਨਾਂ ਦੇ ਜ਼ਿਹਨ ਦੇ ਵਿੱਚ ਨਹੀਂ ਹੈ। ਇਹਨਾਂ ਦੇ ਨਵੇਂ ਤੋਂ ਨਵੇਂ ਮਹਿਲ ਬਣ ਰਹੇ ਨੇ, ਨਵੀਆਂ ਤੋਂ ਨਵੀਆਂ ਪ੍ਰਾਪਰਟੀਆਂ ਖਰੀਦੀਆਂ ਜਾ ਰਹੀਆਂ ਨੇ, ਇਹਨਾਂ ਦਾ ਲਿਵਿੰਗ ਸਟੈਂਡਰਡ ਉੱਚਾ ਹੋ ਰਿਹਾ ਤੇ ਤੁਹਾਡਾ ਜੀਆ ਘਾਤ ਹੋ ਰਿਹਾ ਤੁਹਾਡਾ। ਇਹ ਸਕੀਮਾਂ ਲੈ ਕੇ ਆਉਂਦੇ ਨੇ ਤੁਹਾਡੇ ਪੁੱਤ। ਇਹਨਾਂ ਨੇ ਨਸ਼ੇ ਦੀਆਂ ਗੋਲੀਆਂ, ਜਿਹੜੀਆਂ ਜੀਭ ਥੱਲੇ ਵਾਲੀਆਂ ਗੋਲੀਆਂ, ਉਹ ਖਾਣ ਵਾਸਤੇ ਤੁਹਾਡੇ ਪੁੱਤ ਇਹਨਾਂ ਨੇ ਹਸਪਤਾਲਾਂ ਦੇ ਓਟ ਸੈਂਟਰਾਂ ਦੀ ਲਾਈਨਾਂ 'ਚ ਖੜੇ ਕੀਤੇ ਹੋਏ ਨੇ। ਤੇ ਅਸੀਂ ਖੁਸ਼ ਹਾਂ ਵੀ ਸਾਡਾ ਪੁੱਤ ਹੁਣ ਨਸ਼ਾ ਨਹੀਂ ਕਰਦਾ, ਜਦ ਕਿ ਉਹ ਗੋਲੀ ਨਸ਼ੇ ਤੋਂ ਦਸ ਗੁਣਾ ਵੱਧ ਖਤਰਨਾਕ ਆ। ਅਸੀਂ ਖੁਸ਼ ਹਾਂ ਵੀ ਹੁਣ ਘਰੋਂ ਪੈਸੇ ਨਹੀਂ ਮੰਗਦਾ, ਵੀ ਸਰਕਾਰ ਨੇ ਗੋਲੀ ਦੇਤੀ। ਉਹ ਭਲਿਓ ਲੋਕੋ, ਇਹ ਬਹੁਤ ਤਰੀਕੇ ਨਾਲ ਇਹ ਡੀਪ ਸਟੇਟ ਦਾ ਡਿਜ਼ਾਈਨ ਹੈ, ਇਹ ਪੰਜਾਬ ਨੂੰ ਖਤਮ ਕਰਨ ਲੱਗੀ ਹੋਈ ਆ। ਜਿਵੇਂ ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ, ਤੁਹਾਡੀ ਧੌਣ ਦੇ ਵਿੱਚੋਂ ਕੀਲਾ ਕੱਢਣ ਦਾ ਇੱਕ ਨਵਾਂ ਤਰੀਕਾ ਇਹ। ਇਹ ਡੀਪ ਡਿਜ਼ਾਈਨ ਹੈ, ਇਹ ਡੀਪ ਸਰਕਾਰ ਦਾ, ਡੀਪ ਸਟੇਟ ਦਾ, ਇਹ ਨਵੀਂ ਕਿਸਮ ਦਾ ਇੱਕ ਅੱਤਵਾਦ ਹੈ ਜਿਹੜਾ ਤੁਹਾਡੇ ਲੋਕਾਂ ਦੇ ਝੋਲੀ ਦੇ ਵਿੱਚ ਪਾਇਆ ਜਾ ਰਿਹਾ ਹੈ। ਪੰਜਾਬ ਦੇ ਨਾਲ ਸ਼ੁਰੂ ਤੋਂ ਧੱਕਾ ਹੁੰਦਾ ਆਇਆ। ਕਿਸਾਨੀ ਅੰਦੋਲਨ ਦੇ ਦੌਰਾਨ ਤੁਸੀਂ ਲੋਕ ਉੱਥੇ ਮਰ ਰਹੇ ਤੇ ਰੜ ਰਹੇ ਤੇ ਸੜ ਰਹੇ ਤੇ ਤੇ ਤੁਹਾਡੇ ਹੱਕ ਦੇ ਵਿੱਚ ਇੱਕ ਆਵਾਜ਼ ਉੱਠੀ, ਸਿਰਫ ਇੱਕ, ਸਤਿਆਪਾਲ ਮਲਿਕ, ਜੋ ਜੇ ਐਂਡ ਕੇ ਦੇ ਗਵਰਨਰ ਸੀਗੇ। ਉਹਨੇ ਤੁਹਾਡਾ ਇਤਿਹਾਸ ਦੱਸਿਆ ਸਟੇਜਾਂ ਤੋਂ। ਉਹਨੇ ਬੀਜੇਪੀ ਦੇ ਵਿੱਚ ਹੁੰਦੇ ਹੋਏ ਉਹਨੇ ਪ੍ਰਧਾਨ ਮੰਤਰੀ ਨੂੰ ਸਿੱਧਾ ਸੰਬੋਧਨ ਕਰਕੇ ਕਿਹਾ ਵੀ ਇਹਨਾਂ ਲੋਕਾਂ ਨਾਲ ਨਾ ਅਲਝ, ਇਹ ਸੌ ਸੌ ਸਾਲਾਂ ਬਾਅਦ ਵੀ ਬਦਲਾ ਲੈ ਲੈਂਦੇ ਨੇ, ਤੂੰ ਇਹਨਾਂ ਦੀਆਂ ਜ਼ਮੀਨਾਂ ਨੂੰ ਹੱਥ ਨਾ ਪਾ, ਇਹਨਾਂ ਦੇ ਗਲ ਨੂੰ ਹੱਥ ਨਾ ਪਾ। ਫੇਰ ਹਿਸਟਰੀ ਨੇ ਦੁਹਰਾ ਕੀਤਾ। ਇੱਕ ਆਵਾਜ਼ ਕਈ ਸੌ ਸਾਲ ਪਹਿਲਾਂ, ਘੱਟੋ ਘੱਟ ਆਜ਼ਾਦੀ ਤੋਂ ਕੁਝ ਸਮੇਂ ਪਹਿਲਾਂ, ਬਾਅਦ ਵਿੱਚ ਇੱਕ ਆਵਾਜ਼ ਸਰਦਾਰ ਕਪੂਰ ਸਿੰਘ ਦੀ ਆਵਾਜ਼ ਬਣ ਕੇ ਪੰਜਾਬ ਦੇ ਲਈ ਉੱਠੀ। ਉਹਨੇ ਉਸ ਟਾਈਮ ਦੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੂੰ ਪੰਜਾਬ ਦੇ ਬਾਰੇ ਸਵਾਲ ਕੀਤੇ। ਯਕੀਨ ਮੰਨਿਓ, ਜਦੋਂ ਉਹਦਾ ਉਹਨਾਂ ਦਾ ਦੇਹਾਂਤ ਹੋਇਆ ਸਰਦਾਰ ਕਪੂਰ ਸਿੰਘ ਦਾ, ਅੱਜ ਤੱਕ ਉਸ ਪੰਜਾਬ ਦੇ ਪੁੱਤ ਦੇ ਲਈ ਲੋਕ ਸਭਾ ਜਾਂ ਰਾਜ ਸਭਾ ਦੇ ਵਿੱਚ ਸ਼ੋਕ ਮਤਾ ਨਹੀਂ ਪੜਿਆ ਗਿਆ ਅੱਜ ਤੱਕ। ਉਹਦਾ ਕਸੂਰ ਕੀ ਸੀ? ਕਿ ਉਹਨੇ ਪੰਜਾਬ ਦੀ ਗੱਲ ਕੀਤੀ ਸੀ।
ਜਦੋਂ ਵੀ ਕੋਈ ਰਾਜ ਸਭਾ ਦਾ ਮੈਂਬਰ ਜਾਂ ਲੋਕ ਸਭਾ ਦਾ ਮੈਂਬਰ ਇਸ ਦੁਨੀਆ ਤੋਂ ਜਾਂਦਾ ਹੈ, ਸਭ ਤੋਂ ਪਹਿਲੇ ਦਿਨ ਜਦੋਂ ਵਿਧਾਨ ਸਭਾ ਸੌਰੀ ਜਦੋਂ ਲੋਕ ਸਭਾ ਜਾਂ ਰਾਜ ਸਭਾ ਦੇ ਵਿੱਚ ਸਦਨ ਜੁੜਦਾ, ਸਭ ਤੋਂ ਪਹਿਲਾਂ ਉਹਨਾਂ ਨੂੰ ਸਜਦਾ ਕੀਤਾ ਜਾਂਦਾ, ਉਹਨਾਂ ਦੇ ਲਈ ਸ਼ੋਕ ਮਤੇ ਪੜ੍ਹੇ ਜਾਂਦੇ ਆ। ਪਰ ਸਰਦਾਰ ਕਪੂਰ ਸਿੰਘ ਦੇ ਬਾਰੇ ਕੋਈ ਸ਼ੋਕ ਮਤਾ ਨਹੀਂ ਪੜ੍ਹਿਆ ਗਿਆ। ਕਾਰਨ ਵੀ ਉਹਨੇ ਅੱਖ 'ਚ ਅੱਖ ਪਾ ਕੇ ਦਿੱਲੀ ਦੇ ਗੱਲ ਕਰਨ ਦੀ ਜੁਰਤ ਕੀਤੀ ਸੀ। ਬਿਲਕੁਲ ਉਹੀ ਕੁਝ ਹੁਣ ਦੁਹਰਾਇਆ ਗਿਆ ਸੈਂਟਰ ਦੀ ਬੀਜੇਪੀ ਸਰਕਾਰ ਵੱਲੋਂ। ਸਤਿਆਪਾਲ ਮਲਿਕ, ਉਹਨਾਂ ਦਾ ਦੇਹਾਂਤ ਹੁੰਦਾ, ਉਹਨਾਂ ਦਾ ਸੰਸਕਾਰ ਜੋ ਕਿ ਸਰਕਾਰੀ ਤੌਰ ਤੇ ਹੋਣਾ ਚਾਹੀਦਾ, ਪ੍ਰੋਟੋਕਾਲ ਹੈ ਇਹ, ਇਹ ਰੂਲ ਨੇ, ਪਰ ਉਹਨਾਂ ਦਾ ਸੰਸਕਾਰ ਸਾਡੇ ਸਿੱਖ ਸਮੁਦਾਇ ਦੇ ਲੋਕਾਂ ਨੇ ਕੀਤਾ। ਉੱਥੇ ਇੱਕ ਵੀ ਕੋਈ ਸਰਕਾਰੀ ਮੁਲਾਜ਼ਮ ਉੱਥੇ ਆਇਆ ਨਹੀਂ। ਕਾਰਨ ਪੰਜਾਬ ਦੀ ਕਿਸਾਨੀ ਦੇ ਲਈ ਉਹਨੇ ਹਾਅ ਦਾ ਨਾਰਾ ਮਾਰਿਆ ਸੀ, ਉਹਨੇ ਸੱਚ ਬੋਲਿਆ ਸੀ, ਉਹ ਤੁਹਾਡੇ ਲੋਕਾਂ ਦੇ ਨਾਲ ਆ ਕੇ ਖੜ ਗਿਆ ਸੀ। ਉਹਨੂੰ ਗੁੰਮਨਾਮ ਮੌਤ ਦਿੱਤੀ ਗਈ, ਗੁੰਮਨਾਮ। ਉਹਦੀ ਮੌਤ ਨੂੰ ਗੁੰਮਨਾਮ ਕਰਨ ਦੀ ਕੋਸ਼ਿਸ਼ ਚੱਲ ਰਹੀ ਆ। ਅੱਜ ਉਹਨਾਂ ਦੀ ਸ਼ਰਧਾਂਜਲੀ ਸਮਾਗਮ ਸੀਗੇ ਉਹਨਾਂ ਦੇ ਬਾਰੇ ਹੀ ਜਲੰਧਰ ਦੇ ਵਿੱਚ। ਅਸੀਂ ਉੱਥੇ ਜਾਣਾ ਸੀ ਬਾਈ ਅਮਿਤੋਜ ਮਾਨ ਔਰ ਅਸੀਂ, ਪਰੰਤੂ ਅਸੀਂ ਉਰੇ ਚੁਣਿਆ ਵੀ ਕੋਈ ਗੱਲ ਨਹੀਂ, ਅਸੀਂ ਆਪਣੇ ਲੋਕਾਂ ਦੇ ਵਿੱਚ ਰਹੀਏ, ਵੀ ਇੱਥੋਂ ਹੀ ਬਾਈ ਅਮਿਤੋਜ ਮਾਨ ਜੀ ਉਹਨਾਂ ਨੂੰ ਸ਼ੋਕ ਮਤਾ ਦੇਣਗੇ ਜੀ ਇੱਥੋਂ ਸਾਡੇ ਸਾਰਿਆਂ ਵੱਲੋਂ। ਆਪਣੇ ਆਪ ਨੂੰ ਜਗਾਓ, ਆਪਣੇ ਆਪ ਨੂੰ ਤਿਆਰ ਕਰੋ। ਜਿੱਥੇ ਸੜਕਾਂ ਤੇ ਲੜਾਈ ਲੜਨ ਲਈ ਆਪਣੇ ਆਪ ਨੂੰ ਤਿਆਰ ਕਰਨਾ, ਉੱਥੇ ਨਾਲ ਦੀ ਨਾਲ ਆਪਣੇ ਆਪ ਨੂੰ ਟੇਬਲ ਤੇ ਵਿਚਾਰ ਦੀ ਲੜਾਈ ਦੇ ਲਈ ਵੀ ਆਪਣੇ ਆਪ ਨੂੰ ਤਿਆਰ ਕਰੋ ਜੇ ਪੰਜਾਬ ਬਚਾਉਣਾ। ਇਹ ਤੁਹਾਨੂੰ ਖਤਮ ਕਰ ਦੇਣਗੇ। ਨਵੇਂ ਨਵੇਂ ਰੂਪ ਲੈ ਕੇ ਆ ਰਹੇ ਨੇ, ਨਵੀਆਂ ਨਵੀਆਂ ਪਾਰਟੀਆਂ ਗਠਿਤ ਹੋ ਰਹੀਆਂ, ਸਿਰਫ ਤੇ ਸਿਰਫ ਤੁਹਾਡੀ ਵੋਟ ਨੂੰ ਵੰਡਣ ਵਾਸਤੇ। ਇੱਕ ਹੁਣ ਨਵੀਂ ਪਾਰਟੀ ਫੇਰ ਬਣ ਕੇ ਹਟੀ ਆ ਆ ਪਿਛਲੇ ਦੋ ਚਾਰ ਦਿਨ ਪਹਿਲਾਂ। ਹਾਲੇ ਤੱਕ ਉਹ ਆਪਣਾ ਨਾਮ ਨਹੀਂ ਦੱਸ ਰਹੇ ਵੀ ਸਾਡਾ ਨਾਮ ਕੀ ਆ। ਉਹਦਾ ਵੀ ਡਿਜ਼ਾਈਨ ਬੜਾ ਖੂਬਸੂਰਤ ਆ। ਸਭ ਤੋਂ ਪਹਿਲਾਂ ਉਹਦੇ ਵਿੱਚ ਰੌਲਾ ਪਾਇਆ ਗਿਆ ਕਿ ਬੀਬੀ ਸਤਵੰਤ ਕੌਰ ਨੂੰ ਪ੍ਰਧਾਨ ਬਣਾਇਆ ਜਾਊਗਾ, ਬਣਾਇਆ ਨਹੀਂ। ਕਾਰਨ ਡੀਪ ਸਟੇਟ ਭਾਰਤ ਸਰਕਾਰ ਦੇ ਨਾਲ ਲੜਨ ਵਾਲੇ ਸਰਦਾਰ ਸ਼ਹੀਦ ਅਮਰੀਕ ਸਿੰਘ ਦੀ ਬੇਟੀ ਆ ਉਹ, ਉਹਦੇ ਨਾਲ ਕੱਲ੍ਹ ਨੂੰ ਸਮਝੌਤਾ ਨਹੀਂ ਹੋ ਸਕਦਾ। ਫਿਰ ਮਨਪ੍ਰੀਤ ਇਆਲੀ ਨੂੰ ਪ੍ਰਧਾਨ ਬਣਾਉਣਾ ਸੀ, ਉਹਨੂੰ ਨਹੀਂ ਬਣਾਇਆ ਗਿਆ। ਕਾਰਨ ਜਿਹੜੀ ਹੁਣ ਮੌਜੂਦਾ ਰਾਸ਼ਟਰਪਤੀ ਹੈ ਦ੍ਰੋਪਦੀ ਮੁਰਮੂ, ਉਹਨੂੰ ਵੋਟ ਨਹੀਂ ਸੀ ਪਾਈ ਉਹਨੇ। ਬੀਜੇਪੀ ਚਾਹੇ ਤਾਂ ਕੱਲ੍ਹ ਨੂੰ ਉਹਦੇ ਨਾਲ ਸਮਝੌਤਾ ਨਹੀਂ ਕਰ ਸਕਦੀ ਹੈ। ਫਿਰ ਗੋਟੀਆਂ ਫਿੱਟ ਕੀਤੀਆਂ ਜਾਂਦੀਆਂ ਸਾਡੀ ਸਾਈਕੋਲੋਜੀ ਨੂੰ ਕੈਪਚਰ ਕਰਨ ਵਾਸਤੇ, ਸਾਡੀ ਸੋਚ ਨੂੰ, ਸਾਡੀ ਮਾਨਸਿਕਤਾ ਨੂੰ ਤੋੜਨ ਵਾਸਤੇ ਅਲੱਗ-ਅਲੱਗ ਰੂਪ ਦੇ ਚਿਹਰੇ ਬਣਾਏ ਜਾਂਦੇ ਆ। ਫਿਰ ਉਹਨਾਂ ਦੇ ਪਿੱਛੇ ਜਾਤ ਨੂੰ ਲਿਆ ਕੇ ਖੜਾ ਕੀਤਾ ਜਾਂਦਾ, ਸਿਰਫ ਤੇ ਸਿਰਫ ਸਾਡੀਆਂ ਵੰਡੀਆਂ ਪਾਉਣ ਵਾਸਤੇ।
ਤੁਹਾਨੂੰ ਜਾਗਰੂਕ ਹੋਣਾ ਪਊਗਾ, ਆਪਣੇ ਹੱਕਾਂ ਨੂੰ ਪਹਿਚਾਨਣਾ ਪਊਗਾ। ਜਿੱਥੇ ਤੁਸੀਂ ਸੜਕਾਂ ਦੀ ਲੜਾਈ ਲੜਨੀ ਆ, ਉੱਥੇ ਤੁਹਾਨੂੰ ਟੇਬਲ ਤੇ ਵੀ ਲੜਾਈ ਲੜਨੀ ਪੈਣੀ ਆ। ਪੜ੍ਹਨਾ ਪਊਗਾ, ਗਿਆਨ ਇਕੱਠਾ ਕਰਨਾ ਪਊਗਾ, ਫੇਰ ਤੁਸੀਂ ਆਪਣੇ ਆਪ ਨੂੰ ਬਚਾਓਗੇ, ਆਪਣੇ ਬੱਚਿਆਂ ਨੂੰ ਬਚਾਓਗੇ, ਆਪਣੀ ਜਵਾਨੀ ਨੂੰ ਬਚਾਓਗੇ, ਆਪਣੀ ਕਿਸਾਨੀ ਨੂੰ ਬਚਾਓਗੇ, ਆਪਣੇ ਪੰਜਾਬ ਨੂੰ ਬਚਾਓਗੇ। ਜੇ ਜਾਗਰੂਕ ਨਹੀਂ ਹੁੰਦੇ ਤਾਂ ਯਾਦ ਰੱਖਿਓ, ਉਹ ਦਿਨ ਦੂਰ ਨਹੀਂ ਹੈ ਜਿਸ ਦਿਨ ਤੁਹਾਨੂੰ ਲੱਭਿਆ ਇੱਥੇ ਕੁਝ ਵੀ ਤੁਹਾਡਾ ਆਪਣਾ ਲੱਭਣਾ ਨਹੀਂ ਹੈ। ਇਹ ਲੈਂਡ ਪੂਲਿੰਗ ਪਾਲਿਸੀ ਉਸੇ ਸਕੀਮ ਦੇ ਤਹਿਤ ਇੱਥੇ ਆਈ ਸੀ। ਜਦੋਂ ਤੱਕ ਇਹਦਾ ਨੋਟੀਫਿਕੇਸ਼ਨ ਜਾਰੀ ਨਹੀਂ ਹੋ ਜਾਂਦਾ, ਜਦੋਂ ਤੱਕ ਇਹਨੂੰ ਕੈਬਨਿਟ ਦੀ ਮੀਟਿੰਗ ਦੇ ਵਿੱਚ ਮਤਾ ਪਾ ਕੇ ਇਹਨੂੰ ਕੈਂਸਲ ਨਹੀਂ ਕੀਤਾ ਜਾਂਦਾ, ਇਹਨੂੰ ਖਤਮ ਨਹੀਂ ਕੀਤਾ ਜਾਂਦਾ, ਉਦੋਂ ਤੱਕ ਆਪਣੇ ਆਪ ਨੂੰ ਦੇਖਿਓ ਕਿਤੇ ਢਿੱਲਾ ਨਾ ਪਾ ਲਿਓ, ਆਪਣੇ ਆਪ ਨੂੰ ਪਿੱਛੇ ਨਾ ਕਰ ਲਿਓ। ਇਹ ਲੜਾਈ ਇੱਕ ਪੈੜਾ ਦੂਰ ਹੈ, ਇੱਕ ਪੈੜਾ ਹੋਰ ਪੱਟ ਦੀ ਸਾਰ ਤੁਸੀਂ ਲੜਾਈ ਪੂਰੀ ਤਰ੍ਹਾਂ ਜਿੱਤ ਜਾਣੀ ਹੈ। ਇੰਨੇ ਸ਼ਬਦਾਂ ਦੇ ਨਾਲ ਮੈਂ ਤੁਹਾਤੋਂ ਸਾਰਿਆਂ ਤੋਂ ਇਜਾਜ਼ਤ ਚਾਹੂੰਗਾ। ਜੇ ਕੋਈ ਸ਼ਬਦ ਮੇਰੇ ਵੱਲੋਂ ਕੋਈ ਕਿਸੇ ਨੂੰ ਬੁਰਾ ਲੱਗਿਆ ਹੋਵੇ ਤਾਂ ਉਹਦੇ ਲਈ ਹੱਥ ਜੋੜ ਕੇ ਮਾਫੀ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।